ਲੈ ਬਈ ਆ ਸੁੱਖੇ ਦੀ ਬੱਕਰੀ ਹੈ ਬੀਟਲ ਤੇ ਦੋ ਸੁੱਖੇ ਮਗਰ ਕੀ ਹੈ ਬਾਈ ਇਹਦੇ?
ਦੋਨੇ ਬੱਕਰੇ ਵੀਰੇ ਡੱਬੇ।
ਦੋਨੇ ਬੱਕਰੇ ਆ। ਤੇ ਕੀ ਰੇਟ ਕੀਤਾ?
ਮੁੱਲ ਤਾਂ ਪੈਂਤੀ ਕਰਿਆ ਸੀ ਬਾਈ।
ਠੀਕ ਹੈ ਬਾਈ।
ਜੇ ਸਾਫ ਸਾਫ ਤੇ ਬੱਕਰੇ ਬਾਈ ਇਹ ਮੰਡੀ ਤੇ ਪੈਂਤੀ ਪੈਂਤੀ ਹਜ਼ਾਰ ਦੇ ਬੱਕਰੇ ਵਿਕਣਗੇ ਜੀ ਜਾ ਕੇ।
ਸਾਲ ਤੋਂ ਨਿਕਲ ਆ ਵੀ ਹੁਣ ਬੱਕਰੀ ਤੜਕੇ ਖਾਲੀ ਸੀ ਬੱਕਰੀ ਬਾਈ।
ਤੜਕੇ ਤੁਸੀਂ ਕਿਹੜਾ ਲਿਆਉਣੀ ਸੀਗੀ ਉਹ ਕੋਈ
ਮੈਂ ਤਾਂ ਆਉਣਾ ਨਹੀਂ ਸੀ ਨਾ ਇੱਧਰ ਨੂੰ।
ਆ ਮਗਰ ਦੋ ਬੱਕਰੇ ਆ, ਪੂਰੀ ਟੌਪ ਕੁਆਲਿਟੀ ਦੀ ਬੱਕਰੀ ਹੈ ਬਈ। ਤੇ ਬੱਕਰਿਆਂ ਦੇ ਰੰਗ ਵੇਖੋ ਇੱਕੋ ਜਿਹੇ ਆ ਦੋਨੇ।
ਟੁੱਡਾ ਵਾਲਾ ਛੱਡ ਦੇ ਕੰਨ ਬਾਈ।
ਚੰਗੀ ਹੈ ਬੱਕਰੀ ਪੂਰੀ। ਤੇ ਲਾਇਆ ਕੁਛ ਬਾਈ ਤੁਸੀਂ ਹਜੇ?
ਨਹੀਂ ਲਾਇਆ। ਚੱਲ ਚੜਾ ਬਈ।
ਕਿੰਨੇ ਲਾਤੇ ਸੁੱਖੇ?
ਸਾਢੇ ਪੱਚੀ।
ਤੇ ਕੀ ਕਾਹਦੀ ਕਮੀ ਰਹਿ ਗਈ ਹੁਣ?
ਅਠਾਈ ਦੀ ਕਹੀ ਸੀ ਤੜਕੇ ਹੁਣ।
ਕੋਈ ਨਹੀਂ ਕਰਾਉਣੇ ਆ ਫਿਰ ਭੱਜੋ।
ਨਹੀਂ ਪਾਉਣੇ ਵਾਲੇ ਨਹੀਂ ਪਾਉਣੇ।
ਤੇਰੇ ਦੱਸ ਦੇ ਕੋਈ ਨਹੀਂ ਦੱਸ।
ਆਲਾ ਬਾਈ
ਫੜ ਫੜ ਜੀ ਮੋੜ।
ਫੜ ਯਾਰ ਸੁੱਖੇ।
ਮੈਂ ਨਹੀਂ ਫੜਾਉਂਦਾ, ਮੈਂ ਫੜਾਉਂਦਾ ਨਾ, ਫੜੀ ਗੱਲ।
ਨਹੀਂ ਨਹੀਂ ਕੋਈ ਗੱਲ।
ਚੱਲ ਦੱਸ ਦੂਗਾ ਤੇਰਾ ਮਗਰ।
ਉਹ ਨਹੀਂ ਮੈਂ
ਉਹ ਸੁੱਖੇ ਦੇ ਯਾਰ, ਦੇ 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 ਦੇ। ਪਤਾ ਕੀ ਹੈ, ਮੁੜ ਕੇ ਬਾਅਦ ਚ ਦੱਸੂਗਾ ਮੈਂ। ਦੇ ਯਾਰ ਬਾਈ, ਐਵੇਂ ਨਹੀਂ ਯਾਰ। ਉਹ ਬੋਲੇ ਹੀ ਨਹੀਂ ਯਾਰ ਬਾਈ।
ਸੌ ਨਾਲ ਕੀ ਹੋ ਜਾਣਾ?
ਉਹ ਬੋਲੇ ਹੀ ਨਹੀਂ ਬਾਈ ਯਾਰ।
ਸੌ ਨਾਲ ਸੌ ਛੱਡ ਦੇਂਗਾ।
ਕੋਈ ਨਹੀਂ ਸੁੱਖੇ।
ਤੇ ਗੱਲ ਸੁਣ ਲੈ ਕਿਤੇ ਬੱਚਾ।
ਬਾਈ ਕਿਹੜੇ ਪਿੰਡੋਂ ਆਏ ਸੀ ਤੁਸੀਂ? ਮਣੀਆਂ ਵਾਲਿਓ। ਤੇ ਕਿੰਨੇ ਦੀ ਹੋ ਗਈ ਬਾਈ?
ਬਸ ਸਹੀ ਹੈ ਲਿਖ ਬਾਈ।
ਛੱਬੀ ਦੀ ਹੋ ਗਈ। ਲਿਖਾਈ ਆਪਦੀ ਆਪਦੀ?
ਲਿਖਾਈ ਆਪਦੀ।
ਠੀਕ ਹੈ ਬਾਈ।
ਕਰੋ ਲਿਖਾਈ ਤਾਂ ਕਰਾਓ ਯਾਰ, ਸੌ ਰੁਪਏ ਵਿੱਚ ਨਾ ਉਹ ਕਰੋ ਮੇਰੇ ਨਾਲ। ਜੇ ਮੈਂ ਤੁਹਾਨੂੰ ਅਠਾਈ ਦੀ ਕਹੀ ਸੀਗੀ।
ਚੱਲ ਕੋਈ ਨਹੀਂ ਕਰਾ ਦੇਣਗੇ ਯਾਰ, ਕੋਈ ਨਹੀਂ। ਸੌ ਨਾਲ ਤਾਇਆ ਤੂੰ ਪਹਿਲੀ ਵਾਰ ਮੰਨ ਲਾ ਤਾਇਆ ਤੂੰ, ਕੋਈ ਨਹੀਂ ਚੱਲ।
ਪੱਚੀ ਸਾਢੇ ਪੱਚੀ ਦੀ ਤੜਕੇ ਹੁੰਦੀ ਤੁਹਾਡੇ ਘਰ ਦਾ ਘਰ ਦਾ ਦਾਣਾ ਪਾਣੀ।
ਲੈ ਬਈ ਛੱਬੀ ਹਜ਼ਾਰ ਤਰਦੇ ਦੀ ਇਹ ਬੱਕਰੀ ਹੋ ਗਈ। ਬਾਈ ਆਇਆ ਮਣੀਆਂ ਵਾਲੇ ਤੋਂ।
ਉਹ ਵੀ ਵਪਾਰੀ ਸੀਗਾ ਤੁਸੀਂ।
ਇਹ ਵੀ ਮੈਂ ਆਪ ਕਰਾਉਣਾ ਫਿਰ ਫੇਰ।
ਕੋਈ ਸਰ ਨਹੀਂ ਤੇ ਇਕਤਾਲੀ ਸੌ ਚ ਤੁਹਾਨੂੰ ਪਈ ਜਾਂਦੀ ਫਿਰ ਸੌ ਦਾ ਹੀ ਰੌਲਾ।
ਹੁਣ ਪੰਤਾਲੀ ਸੌ ਚ ਲਿਖਾਈ ਮੈਂ ਕਰਾਉਣਾ ਤੇ ਮੈਂ ਕਰਾ ਦੇਣਾ ਪੰਤਾਲੀ ਸੌ ਚ।
ਤੇ ਫੇਰ
ਕਿੰਨਾ ਕੁ ਫਰਕ?
ਅਸੀਂ ਤਾਂ ਚਾਰ ਹਜ਼ਾਰ ਚ ਲਿਖਾਈ ਤੇਰੀ ਆ।
ਬਿਆਲੀ ਸੌ ਹੋ ਗਿਆ ਫਿਰ। ਚੱਲ ਫੜਾ ਪੈਸੇ ਗਿਣ ਸੁੱਖ।
ਹੁਣ ਲਿਖਾਈ ਵੀ ਆਪਦੇ ਦੀ ਕਹਿਤੀ ਆ।
ਜੇ ਲਿਜਾਣੀ ਹੈ ਚਾਰ ਚ ਲਿਖਾਈ ਤੁਹਾਡੀ। ਉਹ ਲਿਖਾਈ ਨਹੀਂ ਨਾ ਮੱਥਾ
ਚਾਰ ਚ ਫਿਰ ਮੈਂ
ਭੈਣ ਸੌ
ਨਹੀਂ ਨਾ ਮੱਥਾ ਮਾਰੋ, ਨਹੀਂ ਨਾ ਮੱਥਾ ਮਾਰੋ, ਛੱਡੋ।
ਆਪਣਾ ਆਪਣੀ ਸੌ ਦਾ ਤੈਨੂੰ ਪੈਂਦਾ ਹੀ ਆ, ਸੌ
ਸੌ ਪਿੱਛੇ ਪੜ ਦੋ।
ਚਾਹ ਪਾਣੀ ਪੀਂਦਾ ਕਰਿਆ ਕਰੋ।
ਸੌ ਪਿੱਛੇ ਨਾ ਭੱਜਿਆ ਕਰੋ।
ਨਹੀਂ ਮੈਂ ਯਾਰ ਚਾਰ ਦਿਨ ਆਪਣੀ
ਉਹ ਸੌ ਦਾ ਭੱਜੇ
ਚਾਰ ਚ ਆਪਾਂ ਆਪਣੀ ਹੋਊਗੀ ਬਾਈ।
ਲਓ ਬਾਈ ਜੀ, ਚਾਰ ਹਜ਼ਾਰ ਦਾ ਹੋਇਆ ਸੌਦਾ।
ਅਸੀਂ ਕਰਦੇ ਤੇਰੀ ਕਦਰ, ਅਸੀਂ ਵੀ ਕਰਦੇ ਆ ਯਾਰ ਬਾਈ।
ਸੌਣ ਲੱਗੇ ਚਾਰ ਦੀ ਆਪ ਲੈਤੀ, ਆਪਣਾ ਸੌਦਾ ਹੋ ਗਿਆ।
ਅਸੀਂ ਹੁਣ ਤੇਰਾਂ ਹਜ਼ਾਰ ਦੀ ਲਈ ਸੀ, ਤੈਨੂੰ ਗਿਆਰਾਂ ਹਜ਼ਾਰ ਦੀ ਬੱਕਰੀ ਦਿੱਤੀ ਹੈ, ਫਿਰ ਕਿਹੜੀ ਗੱਲ ਆ?
ਯਾਰ ਮੈਂ ਤਾਂ
ਤੇ ਬਾਈ
ਉਹਦੀ ਪੱਟ ਸੀ।
ਨਹੀਂ ਨਹੀਂ ਉਹਦੀ ਨਹੀਂ ਹੋਈ। ਓਏ ਮੈਂ ਤਾਂ ਬੱਕਰਾ
ਚੱਲ ਤੂੰ ਸ਼ੌਕ ਪੂਰਾ ਕਰ ਲਿਆ ਕੰਜਰਾ, ਵਧੀਆ ਰਹਿ ਗਿਆ ਦੋ ਚਾਰ
ਉਹ ਤਾਂ ਮਰ ਗਈ, ਉਹੀ ਮਰੀ ਆ।
ਬਾਈ ਕਿਹੜਾ ਪਿੰਡ ਆ ਤੁਹਾਡਾ?
ਨਗ ਲਿਆਏ ਵੀ ਸੀ ਕੋਈ ਬਾਈ?
ਹਾਂਜੀ, ਲਿਆਏ।
ਕੀ ਨਾਮ ਤੇਰਾ?
ਹੁਣ ਇਹ ਕਿੰਨੇ ਨਗ ਲਏ ਹੁਣ?
ਪੱਠ ਲਈ ਬਈ।
ਕਿੰਨੇ ਦੀ ਬਾਈ?
ਉਹ ਵੀ ਲਿਆ ਗੁਲਾਬੀ।
ਲਿਖਾਈ ਹੈ? ਲਿਖਾਈ ਤੁਹਾਡੀ ਆ?
ਬਿਆਲੀ ਸੌ ਚ ਲਿਖਾਈ ਉਹਦੀ ਬਾਈ।
ਠੀਕ ਹੈ, ਗਿਣਾ ਤੇ ਪੈਸੇ ਬਾਈ। ਲੈ ਬਾਈ, ਟਿੱਪਾਂ ਵਾਲੀ ਵਾਲੇ ਗੋਰੇ ਨੇ ਲਈ ਆ ਪੱਠ ਸੁੱਖ ਤੋਂ, ਪੈਸੇ ਗਿਣਾ ਤੇ ਤੇ ਤੁਹਾਨੂੰ ਪੱਠ ਦਿਖਾ ਦਿੰਦੇ ਆ। ਲੈ ਬਾਈ, ਆ ਪੱਠ ਆ ਬਾਈ ਜੀ।
ਮੈਂ ਲਿਖੀ ਇਹਨਾਂ ਜੋ ਕਾਪੀ ਨੂੰ ਕਿਹਨੇ ਪੁੱਛ ਕੇ ਹੱਥ ਲਾਇਆ?